ਪਿੱਛੇ ਦਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਉਹ ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਬਾਈ ਕੋਲੇ ਦੋ ਨਗ ਸੇਲ ਆ ਜੀ, ਤਿੰਨ ਨਗ ਸੇਲ ਆ ਸੌਰੀ। ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਚੈਨਲ ਨੂੰ ਸਾਰੇ ਵੀਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਤੁਸੀਂ ਆਲ ਤੇ ਸੈੱਟ ਕਰ ਦਿਓ ਜੀ। ਜਿਹਦੇ ਜਿਹੜਾ ਨਗ ਪਸੰਦ ਆਵੇ ਤੁਸੀਂ ਤਸੱਲੀ ਪਰਖ ਆਪਦੀ ਲੈ ਕੇ ਕਰਕੇ ਖਰੀਦਣਾ ਵਾ, ਕਿਉਂਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ। ਪਸ਼ੂ ਤੁਸੀਂ ਬਾਈ ਤੋਂ ਲੈਣਾ ਵਾ ਤੇ ਪੈਸੇ ਤੁਸੀਂ ਬਾਈ ਨੂੰ ਦੇ ਦੇਣੇ ਆ ਜੀ। ਕਿਤੋਂ ਵੀ ਤੁਸੀਂ ਪਸ਼ੂ ਲੈਂਦੇ ਆ, ਭਲਾ ਮੇਰੀ ਵੀਡੀਓ ਲੈਂਦੇ, ਤਸੱਲੀ ਪਰਖ ਤੋਂ ਦਿਖਾਉਣ ਦਾ ਹੱਕ ਬਣਦਾ। ਤੁਸੀਂ ਆਪਦੀ ਦੋ ਟਾਈਮ ਚੋ ਕੇ ਤੁਸੀਂ ਆਪਦੀ ਜ਼ਰੂਰ ਲਿਆ ਕਰੋ ਜੀ। ਅੱਜ ਦੀ ਵੀਡੀਓ 'ਚ ਬਾਈ ਕੋਲੇ ਤਿੰਨ ਨਗ ਆਗੇ, ਤਸੱਲੀ ਪਰਖ ਤੁਸੀਂ ਆਪਦੀ ਕਰਨੀ ਆ ਕਿ ਚੋ ਕੇ ਲਿਜਾਓ ਤੇ ਆਪਦੇ ਗਿਣ ਕੇ ਪੈਸੇ ਦਿਓ, ਕਿਉਂਕਿ ਤੁਸੀਂ ਕਿਹੜਾ ਪਾਟੇ ਨੋਟ ਦੇਣੇ ਆਗੇ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਲਾ, ਕਿਹੜਾ ਸੂਆ ਦਾ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਠੀਕ ਹੈ ਬਾਈ, ਨਾਮ ਦੱਸ ਦੀ ਬਾਈ ਕਿਹੜਾ, ਤੂੰ ਸਾਰੇ ਜਾਣਦੇ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਜਾਣਦੇ ਬਾਈ, ਦੋ ਹਜ਼ਾਰ ਛੇ ਦੀਆਂ ਵੀਡੀਓ ਪੈਂਦੀਆਂ ਮੇਰੀਆਂ, ਹੁਣ ਵੀ ਨਾ ਜਾਣਦੇ ਹੋ ਤਾਂ ਫਿਰ ਜਾਣਨਗੇ ਕਦੋਂ?
ਠੀਕ ਹੈ ਬਾਈ, ਠੀਕ ਹੈ। ਚਲੋ ਆਪਣਾ ਨਵੇਂ ਨਵੇਂ ਵੀਰ ਨੂੰ ਪਤਾ, ਨਵੇਂ ਵੀਰ ਵੇਂਦੇ ਪਤਾ ਲੱਗ ਜਾਂਦਾ ਵਾ।
ਹਾਂਜੀ, ਬਸ ਮੈਂ ਬਾਈ ਨੋਟੀਫਿਕੇਸ਼ਨ ਦਾ ਬਟਨ ਨੱਪ ਦਿਆ ਕਰੋ, ਜਲਦੀ ਜਲਦੀ ਪਿਛੜੇ ਹੋਏ ਬੰਦਿਆਂ ਨੂੰ ਪਹੁੰਚ ਜਾ ਕਰੇ ਵੀਡੀਓ।
ਠੀਕ ਹੈ ਜੀ, ਆਓ ਸਬਸਕ੍ਰਾਈਬ ਕਰਿਆ ਕਰਨਾ ਵੱਧ ਤੋਂ ਵੱਧ।
ਸਬਸਕ੍ਰਾਈਬ ਜਲਦੀ ਤੋਂ ਜਲਦੀ ਕਰਿਆ ਕਰੋ, ਤੁਹਾਨੂੰ ਬਾਈ ਛੇਤੀ ਵੀਡੀਓ ਆ ਜਾ ਕਰੇ ਤੁਹਾਡੇ ਕੋਲ।
ਠੀਕ ਹੈ ਜੀ,
ਜਿਹੜੇ ਬੰਦੇ ਜਿਨ੍ਹਾਂ ਕੋਲ ਨਹੀਂ ਜਾਂਦੀ, ਮੁੜ ਕੇ ਮਗਰੋਂ ਫੋਨ ਲਾਈ ਜਾਂਦੇ ਆ।
ਠੀਕ ਹੈ। ਬੜਾ ਅੱਜ ਤਿੰਨ ਤਿੰਨ ਆ ਅੱਜ ਪਾ ਲੋਟ ਹੋਣਗੇ ਤਾਂ ਓਕੇ ਹੋ ਜਾਵਾਂ।
ਤੇ ਇੰਨਾ ਗਾ ਜੀ ਭਾ ਓਕੇ, ਉਹ ਦੁੱਧ ਓਕੇ ਦੁੱਧ। ਮੈਂ ਕਹਿੰਦਾ ਵੀਡੀਓ ਬਣਾ ਕੇ ਤੋਰੂੰਗਾ, ਬਣਾ ਕੇ ਕੰਡੇ ਵਾਲਾ ਠੰਡਾ ਦੁੱਧ ਠਾਰ ਕੇ ਨਾ ਝੱਗ ਫੇਰ ਮਿਲੂੰਗਾ।
ਠੀਕ ਹੈ ਜੀ, ਠੀਕ ਹੈ ਬਾਈ। ਕਿੱਧਰੋਂ ਸ਼ੁਰੂ ਕਰਨਾ?
ਹਾਂਜੀ, ਇੱਥੇ ਕਰੋ ਜੀ।
ਠੀਕ ਆ ਬਾਈ, ਦੱਸੀ ਕਰਾਂ ਦੇ ਇਹਦੇ ਬਾਰੇ।
ਆਹ ਖੜੀ ਆ ਬਾਈ, ਕਹਿੰਦਾ ਭਾਵ ਇੱਕ ਮਹੀਨੇ ਦੇ ਗਿਆਰਾਂ ਬਾਰਾਂ ਦਿਨ ਹੋ ਗਏ ਸੂਈ ਨੂੰ, ਹੱਥ ਪੋਲੇ ਡਾਕਟਰ ਤੋਂ ਅੰਦਰ ਦੇ।
ਠੀਕ ਆ, ਠੀਕ ਆ ਬਾਈ, ਠੀਕ ਆ ਜੀ,
ਠੀਕ ਆ ਬਾਈ, ਪੰਦਰਾਂ ਕਿਲੋ ਸੀਗਾ, ਹੁਣ ਇਹ ਹੀਟ ਕੱਢੀ ਹੈ ਜੀ।
ਠੀਕ ਆ ਬਾਈ,
ਤੇਰਾ ਦੁੱਧ ਸਾਢੇ ਤੇਰਾਂ ਕਿਲੋ ਆ, ਤਿਆਰ ਪੁਰ ਤਿਆਰ, ਡੱਬੇ ਮਾਰ ਲੈਣੇ ਝੱਗ ਤੋਂ ਬਿਨਾਂ ਠੰਡਾ ਦੁੱਧ।
ਠੀਕ ਆ ਬਾਈ। ਜਿਹੜਾ ਕੰਡੇ ਦੱਬੇ ਮਾਰ ਲੈਣੇ ਆਪਾਂ। ਠੀਕ ਆ ਬਾਈ,
ਇਹ ਮਤਲਬ ਕਿ ਜਿੰਨੀ ਜਵਾਨ ਤੋਂ ਗੱਲ ਨਹੀਂ ਪੂਰੀ ਹੋਊ। ਇਹ ਦੁੱਧ ਦੀ ਪੰਦਰਾਂ ਕਿਲੋ।
ਠੀਕ ਆ ਜੀ,
ਇਹ ਹੁਣ ਟੀਕਾ ਧਰਾਵਾਂਗੇ, ਝਗਲਾ ਧਰਾਊਗਾ।
ਠੀਕ ਆ ਜੀ।
ਕੱਲ੍ਹ ਤਰੀਕ ਦੀ ਦੱਸਦੀ ਬਾਈਆਂ ਨੂੰ।
ਆਹ ਤਰੀਕ ਆ, ਅੱਜ ਤਰੀਕ ਹੈਗੀ ਆ ਜੀ ਛੇ ਤਰੀਕ, ਬਾਰਾਂ ਮਹੀਨਾ ਦਿਨ ਹੈਗਾ ਵਾ ਸ਼ਨੀਵਾਰ ਦਾ।
ਹਾਂ,
ਕੱਲ੍ਹ ਨੂੰ ਐਤਵਾਰ ਨੂੰ ਵੀਡੀਓ ਚੱਲਣੀ ਆ ਇਹ।
ਐਤਵਾਰ ਦਿਨ ਤਰੀਕ, ਹਾਂ ਐਤਵਾਰ ਨੂੰ ਚੱਲਣੀ ਵੀਡੀਓ ਸੱਤ ਤਰੀਕ।
ਹਾਂ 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 ਠੀਕ ਹੈ ਜੀ, ਸੱਤ ਤਰੀਕ 'ਚ।
ਹਾਂਜੀ, ਇਹ ਤੇ ਤੇਰਾਂ ਸਾਢੇ ਤੇਰਾਂ ਲੀਟਰ ਦੁੱਧ ਹੈ, ਤੇਰਾਂ ਮੰਨ ਲਾ, ਦੋ ਟਾਈਮ ਕੀ ਪੰਜ ਟਾਈਮ ਚੋਣ।
ਠੀਕ ਆ ਬਾਈ, ਹੁਣ ਦੱਸ ਦੀ ਦੋ ਟਾਈਮ ਚੋ ਕੇ ਲੈ ਜੇ ਅਗਲਾ। ਠੀਕ ਆ ਜੀ,
ਹਾਂ, ਜਿਹਦਾ ਮੁੱਲ ਬਿਆਲੀ ਹਜ਼ਾਰ ਰੁਪਈਆ, ਛੋਟ ਛੱਪਾ ਹੋ ਜਾਊਗਾ।
ਵਿੱਚੋਂ ਕੋਈ ਛੋਟ ਛੱਪਾ। ਠੀਕ ਹੈ, ਚਲੋ ਤੋਰੀ ਬਾਈ।
ਤੋਰ ਕੇ ਵਿਖਾ ਬਾਈ, ਦੂਜੇ ਸੂਏ ਵਹਿੜ ਹੈ।
ਲਓ ਵੀ ਦੋਸਤੋ, ਦੂਜੇ ਸੂਏ ਵਹਿੜ ਆ ਗਈ। ਕੱਦ ਕਾਠ ਤਾਂ ਤੁਹਾਨੂੰ ਪਤਾ ਫੁੱਲ ਵੱਡਾ ਹੀ ਇਹਦਾ।
ਹਾਂਜੀ,
ਫੇਸ ਕੁਆਲਿਟੀ ਚੈੱਕ ਕਰ ਲਓ, ਕ੍ਰਾਸ ਅੰਗ ਆ ਥੋੜਾ ਜਿਹਾ।
ਦੁੱਧ ਦੀ ਗਾਰੰਟੀ ਦਊਗਾ, ਪੰਦਰਾਂ ਕਿਲੋ ਦੇਊਗੀ ਦੁੱਧ ਅਗਲੇ ਘਰੇ।
ਠੀਕ ਹੈ, ਦੁੱਧ ਵੱਧ ਜੂਗੀ ਬਾਈ, ਦੁੱਧ ਪੰਦਰਾਂ ਕਿਲੋ ਸੀਗਾ, ਪਰ ਅੱਜ ਇਹ ਹੀਟ 'ਚ ਆ ਗਈ।
ਹੀਟ ਚ
ਨਿੱਗਰ ਨੁੱਗਰ ਬਹੁਤ ਸੋਹਣੀ ਆ ਗਈ। ਇੱਕ ਆ ਮਾੜੀ ਜੀ ਫੋੜ ਜੀ ਤੁਹਾਨੂੰ ਦਿਸੀ ਰਹੀ ਹੈਗੀ। ਦੋਸਤੋ ਸੌਰੀ ਵੀ ਹਨੇਰਾ ਹੋ ਗਿਆ, ਵੀ ਮੈਂ ਥੋੜ੍ਹਾ ਹੋ ਗਿਆ ਲੇਟ। ਤੁਸੀਂ ਥਾਣਾ ਵਾਨਾ ਚੈੱਕ ਕਰ ਲਓ। ਬਸ ਤੁਹਾਨੂੰ ਜਿੰਨੀ ਵੀ ਕੋਸ਼ਿਸ਼ ਹੋਊ ਤੁਹਾਨੂੰ ਪਸ਼ੂ ਚੰਗੀ ਤਰ੍ਹਾਂ ਤੁਹਾਨੂੰ ਵਿਖਾਇਆ ਜਾਵੇ। ਬਾਕੀ ਤੁਸੀਂ ਗੌਰ ਪਰਖਾ ਉਹਦੀ ਕੋਲੇ ਆ ਕੇ ਕਰ ਲੈਣੀ ਆ। ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ, ਘੋੜੀ ਵਰਗੀ ਵਹਿੜ ਦੀ ਵੇਸ ਆ, ਸੋਹਣਾ ਫਿਟਿੰਗ ਵਾਲਾ ਹਵਾਨਾ, ਟੁੱਟਮਾ ਲੌਂਕਵਾ ਹਵਾਨਾ ਨੀਗਾ।
ਚਾਰ ਹੀ ਥਾਣਾ ਤੁਸੀਂ ਵੇਖ ਸਕਦੇ ਹੋ, ਸੋਹਣੇ ਥਾਣ, ਠੰਡੀ ਸੀਲ। ਤੁਹਾਨੂੰ ਪਤਾ ਬਰਾੜ ਦੇ ਪਸ਼ੂ ਠੰਡੇ ਸੀਲ ਹੀ ਹੁੰਦੇ, ਗਰਮ ਪਸ਼ੂ ਦਾ ਮੈਂ ਤਾਂ ਵੇਖਿਆ ਨਹੀਂ ਕਿਤੇ ਜੋ ਵੀਡੀਓ ਬਣਾਉਣ ਲੱਗਿਆ ਵਾਂ ਬਾਈ ਕੋਲੇ ਤੇ ਗਰਮ ਪਸ਼ੂ ਆਇਆ ਹੋਵੇ। ਦੁੱਧ ਦਾ ਨਾਗ ਝੂਠ ਆ ਪਿਆ ਦੁੱਧ ਵੀਡੀਓ ਪਾਈ ਬਾਈ ਨੇ ਪੰਦਰਾਂ ਕੱਢ ਅਠਾਰਾਂ ਕੱਢ ਗਈ, ਕਿਉਂਕਿ ਨਾਗ ਤੁਹਾਨੂੰ ਪਤਾ ਕੱਲ੍ਹ ਵੀਡੀਓ ਪਾਈ ਨਹੀਂ, ਪਰਸੋਂ ਵੀਡੀਓ ਪਾਈ ਸੀ, ਪਰਸੋਂ ਬਾਈ ਇਹਨਾਂ 'ਚ ਕੋਈ ਨਾਗ ਨਹੀਂ ਸੀਗਾ। ਅੱਜ ਹੀ ਬਾਈ ਕਹਿੰਦਾ ਨਾਗ ਆਏ ਆ ਸਵੇਰੇ, ਤੇ ਹੁਣ ਆਪਾਂ ਵੀਡੀਓ ਪਾਤੀ ਆ ਕਿ ਚਲੋ ਕਿਲੋ ਹੁਣ ਇੱਧਰ ਹੋ ਜਾਂਦਾ ਵਾ। ਮੁੱਲ ਜਿਹਦਾ ਬਿਆਲੀ ਹਜ਼ਾਰ ਰੁਪਈਆ, ਜਮਾਂ ਜਾਇਜ਼ ਭਾਅ ਵਾ। ਬਾਕੀ ਤਸੱਲੀ ਪਰਖ ਤੁਸੀਂ ਆਪਦੀ ਕੋਲ ਆਏ ਕਰਨੀ। ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ ਜੀ। ਬਰਾ ਦੋ ਨੰਬਰ ਤੇ ਆ ਜਾ।
ਦੋ ਨੰਬਰ ਦੀ ਮਤਲਬ ਕਿ ਚਾਰਾਂ ਤੋਂ ਥੋੜੇ ਦੇਣੀ ਘੱਟ ਆ, ਪੰਜ ਛੇ।
ਠੀਕ ਆ ਬਾਈ,
ਇਹ ਮਤਲਬ ਕਿ ਚਾਰਾਂ ਦੇ ਕਰੀਬ ਮੰਨ ਕੇ ਦਸ ਦਿਨ ਰੱਖ ਲਓ ਤੁਸੀਂ।
ਠੀਕ ਆ ਜੀ,
ਡਾਕਟਰ ਨੇ ਦੋ ਦਿਨ ਕਹੇ, ਤਿੰਨ ਦਿਨ, ਦਸ ਦਿਨ ਰੱਖ ਲਓ ਤੁਸੀਂ।
ਠੀਕ ਆ ਜੀ,
ਇਹ ਦਸ ਦਿਨ ਘੱਟ ਚਾਰਾਂ ਦੀ ਗੱਭਣ, ਟੈਸਟ ਚੈੱਕ ਪਾ, ਠੰਡਾ ਟੀਕਾ ਲੱਗਾ, ਜਿਹਦੇ ਥੱਲੇ ਅੱਠ ਲੀਟਰ ਦੁੱਧ ਹੈ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਜੀ। ਓਪਰਾ ਕਰਕੇ ਦੁੱਧ ਮਤਲਬ ਕਿ ਦੁੱਧ ਦੋ ਕਿਲੋ ਹੋਰ ਵੀ ਕਰ ਦੂ ਪੱਠੇ ਟੱਕੇ ਨਾਲ।
ਚਲੋ ਤਾਂ ਫਿਰ ਕਿਹੜਾ ਆਉਂਦਾ ਕਰਦਾ ਹੀ ਆ ਬਾਈ।
ਬਿਲਕੁਲ ਉਹਦਾ ਓਪਰਾ ਕਰਦਾ, ਚਾਰ ਚਾਰ ਲੀਟਰ ਦੁੱਧ ਹੈ ਦੁੱਧ।
ਬਾਕੀ ਇਹ ਸਾਹੀਵਾਲ ਜੀ ਕਿਹੜਾ ਘਟਦੀਆਂ ਹੀ ਆ
ਇਹ ਬਾਈ ਜੀ ਮਤਲਬ ਕਿ ਦੂਜਾ ਨਾ ਆਪਣੇ ਉਹਦੀ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆਏ, ਦੁੱਧ ਦਿੱਕਰਾ ਦੁੱਧ ਸੰਘਣਾ ਹੋਊਗਾ ਸਾਢੇ ਛੇ ਪੁਆਇੰਟ।
ਯਾਰ, ਤੇ ਸਾਹੀਵਾਲ ਦਾ ਕਰਾਓ, ਨਿੱਗਰ ਬਹੁਤ ਆ ਨਾ। ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਠੀਕ ਹੈ ਜੀ। ਇਹ ਮੈਂ ਹੀ ਲੈਣ ਲੱਗੇ, ਗਾਂ ਨਹੀਂ ਜੀ, ਮੱਝ ਵਰਗਾ ਦੁੱਧ ਨਜ਼ਾਰੇ ਲਊਗਾ।
ਠੀਕ ਆ ਬਾਈ, ਠੀਕ ਆ ਜੀ,
ਜਿਹੜਾ ਬੰਦੇ ਦਾ ਮੁੱਲ ਪੰਤਾਲੀ ਹਜ਼ਾਰ ਰੁਪਈਆ ਬਾਈ।
ਠੀਕ ਆ ਬਾਈ।
ਹਾਂਜੀ ਹਾਂਜੀ,
ਕੱਢੀ ਬਾਹਰ ਨੂੰ ਬਾਈ। ਲਓ ਦੋਸਤੋ, ਸਾਹੀਵਾਲ ਹੈਗਾ, ਧੁੰਨ ਵੀ ਆ ਥੱਲੇ, ਤੁਸੀਂ ਵੇਖ ਸਕਦੇ ਹੋ, ਬੰਨ ਵੀ ਨਿੱਕੀ ਜੀ ਹੈ, ਪਿਓਰ ਸਾਹੀਵਾਲ ਚ ਪੈਂਦੀ ਆ।
ਪਿਓਰ ਆ, ਹਾਂ,
ਜਰਸੀ ਦਾ ਮਾੜਾ ਜਿਹਾ ਕ੍ਰਾਸ ਆ ਬਾਈ ਕਹਿੰਦਾ ਇਹ ਚ। ਕੰਬਲਾ ਕੁੰਬਲਾ ਪੂਰਾ ਫੁੱਲ ਭਾਰੀ ਹੈਗੀ, ਠੰਡੀ ਸੀਲ ਦਾ ਬਾਈ ਕਹਿੰਦਾ ਅੰਤ ਕੋਈ ਨਹੀਂ, ਭਲਾ ਜਵਾਕ ਚੋ ਲਵੇ। ਵਜਨ ਬਹੁਤ ਆ ਤੇ ਕੱਦ ਬਹੁਤ ਆ, ਪਲੀ ਬਹੁਤ ਆ ਦੋਸਤੋ।
ਬਹੁਤ ਭਾਰੀ ਹੈ।
ਕੱਦ ਵੇਲ ਚੈੱਕ ਕਰੋ ਤੁਸੀਂ, ਚਮਕ ਚੁਮਕ ਚੈੱਕ ਕਰ ਲਓ ਵੱਛੀ 'ਚ ਤੁਸੀਂ। ਤੁਸੀਂ ਸਵੇਰੇ ਕੋਲੇ ਆ ਕੇ ਦੇਖੋਗੇ ਨਾ ਕਿਤੇ ਵੱਛੀ, ਤੁਸੀਂ ਯਾਦ ਕਰੋਗੇ ਵੱਛੀ ਆ ਗਈ।
ਉਹ ਲਿਆ
ਦੂਜਾ ਸੂਏ ਲਈ ਗੱਭਣਾ, ਪੌਣੇ ਚਾਰਾਂ ਮਹੀਨੇ ਦੀ ਮੰਨ ਕੇ ਚੱਲੋ ਬਾਈ ਕਹਿੰਦਾ। ਅਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਕੰਬਲਾ ਕੁੰਬਲਾ ਫੁੱਲ ਭਾਰੀ ਆ, ਥੱਲੇ ਤੁਹਾਨੂੰ ਵੇਖ ਲਓ ਤੁਸੀਂ, ਉਹ ਵੀ ਥੱਲੇ ਹੈਗਾ ਵਾ। ਥਾਣਾ ਸਹਿ ਤੋਂ ਨੇੜੇ ਤੋਂ ਚੈੱਕ ਕਰਾ ਦਿੰਦਾ ਵਾ। ਬਾਈ ਦਾ ਦੁੱਧ ਅੱਠ ਨੌ ਦੁੱਧ ਨੌ ਦਸ ਕਿਲੋ ਸੀਗਾ, ਪਰ ਘਟ ਗਈ ਬਾਈ ਕਹਿੰਦਾ ਆਪਣੇ ਕੋਲ ਅੱਠ ਕਿਲੋ ਮੰਨ ਕੇ ਲੈ ਜਾਓ। ਮੋਟੇ ਮੋਟੇ ਥਾਣਾ, ਹੱਥ ਦੀ ਚੁਆਈ ਵਾਲੇ ਤੁਸੀਂ ਵੇਖ ਸਕਦੇ ਹੋ ਜੀ। ਸੋਹਣੀ ਵੈੜ ਆ ਗਈ। ਫੇਸ ਕੁਆਲਿਟੀ ਤੋਂ ਨੇੜੇ ਤੋਂ ਚੈੱਕ ਕਰਾ ਦਿੰਦਾ ਮੈਂ। ਆਹ ਦੇਖੋ ਤੁਸੀਂ ਫੇਸ ਕੁਆਲਿਟੀ, ਆਹ ਕੰਬਲਾ ਕੁੰਬਲਾ ਵੇਖ ਲਓ, ਫੁੱਲ ਭਾਰੀ ਆ ਗਈ। ਮੇਰੀ ਕੋਸ਼ਿਸ਼ ਵੀ ਤੁਹਾਨੂੰ ਹਰ ਐਂਗਲ ਤੋਂ ਵਿਖਾਇਆ ਜਾਵੇ, ਬਾਕੀ ਜੇ ਕੁਛ ਰਹਿ ਜਾਂਦਾ ਤੁਸੀਂ ਆਦਾ ਕੋਲ ਆ ਕੇ ਚੈੱਕ ਕਰ ਸਕਦੇ ਹੋ ਜੀ। ਆਹ ਦੇਖੋ, ਚਾਰ ਹੀ ਥਾਣਾ, ਨਾ ਕੋਈ ਫੋਟ ਛਾਂਗ ਆ ਗਈ। ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਬਾਈ ਜੀ। ਇਹ ਇਹ ਅੱਜ ਮੱਝ ਡੂਢ ਲੱਖ ਦੀ ਹੈ, ਲੱਖ ਰੁਪਏ ਦੀ ਤਿਆਰ ਹੋਈ ਹੈ ਇਹ, ਜਿੰਨੀ ਇਹਨਾਂ ਦੀ ਡਿਮਾਂਡ ਹੈ।
ਠੀਕ ਆ ਜੀ, ਠੀਕ ਆ ਬਾਈ, ਸਹੀ ਆ, ਬਹੁਤ ਡਿਮਾਂਡ ਚੀਜ਼ ਦੀ ਬਾਈ।
ਹਾਂਜੀ, ਇਹਦੀ ਡਿਮਾਂਡ ਬਹੁਤ ਜ਼ਿਆਦਾ ਇਹਨਾਂ ਦੀ।
ਕੱਦ ਵੀ ਚੰਗਾ ਬਾਈ, ਵਜਨ ਵਾਲੀ ਆ।
ਜਰਸੀ ਦੀ ਕ੍ਰੋਸ ਆ, ਸਾਹੀਵਾਲ ਦੀ ਕ੍ਰੋਸ ਆ, ਠੰਡੀ ਕੱਦ ਪੂਰੀ ਭਾਰੀ ਹੈ, ਪਲੀ ਹੈ, ਹਲਵਾਈਆਂ ਦੀ ਕੁੱਤੀ ਵਰਗੀ ਹੈ।
ਠੀਕ ਆ ਬਾਈ, ਠੀਕ ਆ ਦੋਸਤੋ, ਪਲੀ ਪੁਲੀ ਦਾ ਤੁਹਾਨੂੰ ਪਤਾ ਅੰਤ ਹੀ ਕੋਈ ਨਹੀਂ ਇਹਦਾ।
ਹਾਂ ਹਾਂ,
ਵਜਨ ਬਹੁਤ ਆ, ਮੁੱਲ ਜਿਹਦਾ ਪੰਤਾਲੀ ਹਜ਼ਾਰ ਰੁਪਈਆ ਵਾ। ਵਿੱਚੋਂ ਕੀ ਛੋਟ ਛੱਪਾ ਤੁਹਾਡਾ ਜ਼ਰੂਰ ਹੋ ਜਾਊਗਾ, ਬਾਈ ਨਾਲ ਗੱਲਬਾਤ ਵੀ ਕਰ ਲੈਣੀ ਆ।
ਬਿਲਕੁਲ।
ਦੁੱਧ ਤੁਸੀਂ ਬਾਈ ਕਿੰਨਾ ਚੋਲਣਾ?
ਹਾਂਜੀ, ਦੁੱਧ ਚਾਰ ਚਾਰ ਲੀਟਰ ਐਨ ਨਜ਼ਾਰਾ ਡਾਂ ਕਰਗਾ।
ਠੀਕ ਆ ਬਾਈ, ਉਹਦੇ ਚ ਤਾਂ ਸੰਘਣੇ ਦਿੰਦਾ, ਤੁਹਾਨੂੰ ਪਤਾ ਹੀ ਹੈਗਾ।
ਹਾਂਜੀ, ਸਾਢੇ ਛੇ ਪੁਆਇੰਟ।
ਲਓ ਦੋਸਤੋ, ਮੇਨ ਗੱਲ ਇਹ ਆ ਵੀ ਦੁੱਧ ਸੰਘਣਾ ਵਾ, ਸਿਆਸਾ ਦੁੱਧ ਪੀ ਲਓਗੇ ਤੁਸੀਂ ਤਿੰਨ ਮਹੀਨੇ, ਤੇ ਗਾਂਹ ਜੇ ਤੁਸੀਂ ਦੋ ਮਹੀਨੇ ਸਾਂਭ ਕੇ ਜੇ ਗਾਂਹ ਗਰਮੀ ਸੂਗੀ, ਸਮਝ ਲਈ ਮਾਝੀ ਸੂਰੀ ਸੂ ਪੈਣੀ ਹੈ ਕਿ ਨਾ ਇਹਨੇ ਗਰਮੀ ਮੰਨਣੀ ਹੈ, ਨਾ ਇਹ ਠੰਡ ਮੰਨਦੀਆਂ ਹੁੰਦੀਆਂ।
ਹਾਂ ਹਾਂ,
ਤੁਹਾਨੂੰ ਪਤਾ ਵੀ ਕ੍ਰੋਸ ਆਂਗਾ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਸਾਹੀਵਾਲ ਜਰਸੀ ਦਾ ਕ੍ਰੋਸ ਆ।
ਉਹ ਖੜੀ ਇੱਕ ਤਾਂ
ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਇਹ ਖਰੀਦ ਲੈਣੀ ਹੈ ਜੀ। ਮੁੱਲ ਜੀ ਦਾ ਪੰਤਾਲੀ ਹਜ਼ਾਰ ਰੁਪਈਆ, ਤੋਕੜ ਗੱਭਣ ਚੈੱਕ ਪਾਸ ਆ ਜੀ।
ਬਾਈ ਤਿੰਨ ਨੰਬਰ ਤੇ ਆ ਜਾਓ ਜੀ।
ਤਿੰਨ ਨੰਬਰ ਤੇ ਬਾਈ ਜਮਾਂਦਰੂ ਤਿੰਨ ਥਾਂ ਤਾਂ ਜਿਹੜਾ ਨਿੱਕਾ ਜਿਹਾ, ਚੌਦਾਂ ਡੱਬੇ ਮਾਰ ਲਏ, ਸੱਤ ਡੱਬੇ ਡੰਗ ਦੇ, ਜਿਹਦਾ ਮੁੱਲ ਪੈਂਤੀ ਹਜ਼ਾਰ।
ਠੀਕ ਆ ਜੀ। ਠੀਕ ਠੀਕ ਆ ਬਾਈ। ਠੀਕ ਆ ਬਾਈ।
ਤੇ ਸੱਜਰ ਹੈ, ਜਿਹਨੇ ਘਰ ਚਲਾਉਣਾ, ਬੱਚੇ ਪਾਲਣੇ, ਕੋਈ ਉਹਨੂੰ ਮਾੜੀ ਨਹੀਂ ਬਾਈ। ਇਹ ਵੱਡੀ ਬਹੁਤ ਕਰਕੇ ਦੁੱਧ ਬਹੁਤ ਥੱਲੇ।
ਠੀਕ ਆ, ਵੱਡੀ ਬਹੁਤ ਆ ਨਾ। ਹਾਂਜੀ ਬਾਈ।
ਇਹਦੀ ਉਹ ਨਹੀਂ ਗਾਰੰਟੀ, ਮੈਂ ਜ਼ਿਆਦਾ ਸਤਾਈ ਅਠਾਈ ਦਿਨ ਕੋਈ ਸੂਈ ਨੂੰ ਘਰ ਦੀ ਆ ਇਹ, ਘਰ ਦੀ ਆ ਬਾਈ ਇਹ।
ਠੀਕ ਹੈ, ਘਰ ਦੀ ਆ ਤੇਰੀ। ਠੀਕ ਆ ਬਾਈ।
ਹਾਂਜੀ, ਵੇਚਣੀ ਹੈ, ਜਦੋਂ ਮਰਜ਼ੀ ਡਾਕਟਰ ਕੋਈ ਨੂੰ ਪਾਸ ਕਰਾ ਲੇ।
ਅੱਛਾ, ਹੁਣ ਵੇਚਣੀ ਫਿਰ ਐਤਕੀ? ਠੀਕ ਆ ਬਾਈ।
ਛੱਬੀ ਦਿਨ ਮਹੀਨਾ ਹੋਇਆ ਨਹੀਂ ਹਲੇ, ਤੇ ਚੌਦਾਂ ਡੱਬੇ ਬੱਚਾ ਫੇਰ ਹੋ ਗਿਆ।
ਠੀਕ ਆ, ਬੱਚਾ ਇਹਦਾ? ਅੱਛਾ, ਬੱਚਾ।
ਹਾਂਜੀ, ਬੱਚਾ ਵੀ ਆ।
ਠੀਕ ਆ ਬਾਈ।
ਹਾਂਜੀ, ਵਿਖਾ ਦੇ ਬਾਈ।
ਠੀਕ ਆ ਬਾਈ। ਲਓ ਦੋਸਤੋ, ਬਾਈ ਕਹਿੰਦਾ ਮੇਰੀ ਘਰ ਦੀ ਹੈ, ਮੈਂ ਰੱਖੀ ਸੀ ਘਰੇ ਦੁੱਧ ਪੀਣ ਨੂੰ ਇਹ ਤੇ, ਪਰ ਦੋਸਤੋ ਹੁਣ ਬਾਈ ਜਿਹੜਾ ਸਿਆਲ ਆ ਗਿਆ, ਹੁਣ ਬਾਈ ਤੁਹਾਨੂੰ ਬਾਈ ਦੇ ਜਵਾਬ ਲੜ ਗਿਆ ਬਾਹਰ।
ਹਾਂ
ਕੱਦ ਕਾਠ ਚੈੱਕ ਕਰੋ ਤੇ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਸੋਹਣੀ ਵੈੜ ਆ ਗਈ।
ਹਾਂ, ਥੋੜਾ ਤਾਂ ਚੜਿਆ ਥਣ ਜਮੰਦਰੂ ਆ।
ਆਹ ਦੇਖੋ ਤੁਸੀਂ, ਥਾਣਾ ਜਮਾਂਦਰੂ ਤਿਲ ਆ ਬਾਈ, ਥਣ ਚੱਲਦਾ ਹੀ ਨਹੀਂ ਇਹ।
ਹਾਂ,
ਠੀਕ ਆ, ਤਿੰਨ ਥਣ ਜਮਾ ਓਕੇ ਆ, ਦੇਖ ਲਓ ਤੁਸੀਂ, ਹੱਥ ਦੀ ਚੁਆਈ ਦੇ ਮੋਟੇ ਮੋਟੇ ਥਣ ਆ ਗਏ।
ਵਿਖਾ ਥੱਲੇ। ਹਾਂ,
ਹਾਂ, ਦੁੱਧ ਹੈਗਾ ਸਾਡੇ ਚੌਦਾਂ ਕਿਲੋ ਕੰਡੇ ਵਾਲਾ, ਜਿਹੜਾ ਤੁਸੀਂ ਦੋ ਟਾਈਮ ਬਾਈ ਦੇ ਘਰੋਂ ਚੋ ਲੈਣਾ ਵਾ। ਆਹ ਦੇਖੋ ਤੁਸੀਂ, ਦੁੱਧ ਲੇਵਾ ਲੂਪਾ ਬਹੁਤ ਆ ਵੈੜ ਨੂੰ, ਵੱਡੀ ਵੁੱਡੀ ਵੀ ਬਹੁਤ ਆ, ਕੋਈ ਨਿੱਕੀ ਜਿਹੀ ਨਾ ਸਮਝ ਲਵੇ ਕੋਈ ਵੀਰ ਇਹਨੂੰ ਵੀ ਨਿੱਕੀ ਜਿਹੀ ਹੋਊਗੀ।
ਆ ਵੇਖ
ਮੁੱਲ ਜਿਹਦਾ ਪੈਂਤੀ ਹਜ਼ਾਰ ਰੁਪਈਆ ਨਹੀਂ, ਚੌਦਾਂ ਕਿਲੋ ਤੁਹਾਨੂੰ ਪੰਤਾਲੀ ਪੰਜਾਹ ਮੰਗਦਾ ਹੱਜਰ ਵੈੜ ਦਾ।
ਬਾਈ ਜੀ, ਘਰ ਦਾ ਖਰਚਾ ਸਾਰਾ ਚਲਾਊਗੀ, ਬੱਚੇ ਪਾਲੂਗੀ, ਸਾਰਾ ਸਿਲੋ ਸਲਕਾ ਗਰਮੀ ਤੇ ਕਰ ਦੁੱਧ ਨੂੰ ਦੁਬਾਰਾ ਫੇਰ ਬਣ ਜੂ।
ਠੀਕ ਹੈ ਜੀ। ਹਾਂਜੀ ਹਾਂਜੀ।
ਇੰਨੇ ਪੈਸੇ ਦਾ ਫਿਰ ਬਾਈ ਖਾਲੀ ਫੰਡਰ ਝੋਟੀ ਆਉਂਦੀ ਹੈ।
ਠੀਕ ਆ ਜੀ। ਉਹ ਵੱਛੀ ਇਹਦੀ ਖੜੀ ਆ ਪਹਿਲੇ ਸੂਏ ਦੀ?
ਹਾਂਜੀ, ਉਹ ਵੱਛੀ ਦੀ ਖੜੀ ਹੈ, ਉਹ ਪਹਿਲੇ ਸੂਏ ਦੀ।
ਠੀਕ ਆ। ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਆਹ ਵੱਛੀ ਇਹਦੀ ਖੜੀ ਆ, ਦੇਖੋ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਵੱਛੀ ਦੀ ਤੇ ਗਾਂ ਦੀ ਫੇਸ ਕੁਆਲਿਟੀ ਚੈੱਕ ਕਰ ਲਓ ਆ ਮਾਵਾਂ ਧੀਆਂ ਦੀ।
ਵਿਖਾ ਦਿਓ।
ਉਹ ਬਾਈ ਕਹਿੰਦਾ ਪਹਿਲੇ ਸੂਏ ਦੀ ਵੱਛੀ ਹੈ, ਦੂਜੇ ਦੇ ਵੱਛਾ ਸੀ ਐਤਕੀ ਸੂਈ ਜਦੋਂ ਇਹ। ਸੌਰੀ ਵੀ ਬਾਈ ਕਹਿੰਦਾ ਤੀਜਾ ਸੂਆ ਸੂਈ, ਆਪਾਂ ਝੂਠ ਨਹੀਂ ਮਾਰਨਾ। ਪਹਿਲੇ ਪਹਿਲੇ ਦੀ ਵੱਛੀ ਆ, ਦੋ ਇਹ ਵੱਛੇ ਦੇਗੀ ਮਗਰਲੇ ਜਣਾ
ਤੀਜਾ ਤੀਜਾ ਬਾਈ, ਦੋ ਪਹਿਲਾ ਪਹਿਲੀ ਵੱਛੀ ਦੇਗੀ, ਦੂਜਾ ਵੱਛਾ ਦੇਗੀ, ਤੀਜਾ ਫਿਰ ਮਰਿਆ, ਤੀਜਾ ਸੂਏ ਸੂਈ ਹੈ।
ਫੇਰ ਵੱਛ। ਅੱਛਾ, ਤੀਜਾ ਫਿਰ ਵੱਛਾ। ਠੀਕ ਆ ਬਾਈ। ਲਓ ਦੋਸਤੋ, ਬਾਈ ਕਹਿੰਦਾ ਦੂਜਾ ਨਹੀਂ ਤੀਜੇ ਸੂਏ ਸੂਈ ਆ ਇਹ। ਆ ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਵਹਿੜ ਆ, ਮੁੱਲ ਜਮਾ ਜਾਇਜ਼ ਆ ਪੈਂਤੀ ਹਜ਼ਾਰ ਰੁਪਈਆ। ਅੱਜ ਦੀ ਵੀਡੀਓ 'ਚ ਬਾਈ ਕੋਲ ਤਿੰਨ ਨਗ ਸੀਗੇ, ਬਰਾੜ ਸਾਹਿਬ ਕੋਲ ਤਿੰਨਾਂ ਨਗ ਦਿਨ ਪ੍ਰੋਪਰ ਜਗ੍ਹਾ ਲੈਤੀ ਹੈਗੀ। ਇੱਕ ਤਾਂ ਬਾਈ ਜਦੋਂ ਚੋਣ ਬਹਿ ਗਿਆ ਵਹਿੜ ਨੂੰ, ਦੁੱਧ ਥੱਲੇ ਇਹਦੇ ਹੈਗਾ ਕੰਡੇ ਵਾਲਾ ਸਾਢੇ ਤੇਰਾਂ ਕਿੱਲੋ, ਤੇ ਇਹਦੇ ਥੱਲੇ ਇਹਦਾ ਹੈਗਾ ਮੁੱਲ ਬਿਆਲੀ ਹਜ਼ਾਰ ਰੁਪਈਆ ਇਹਦਾ।
ਹਾਂ ਹਾਂ, ਵਿਖਾ ਅੱਠ ਕਿਲੋ, ਮੁੱਲ ਪੰਤਾਲੀ।
ਅੱਠ ਕਿਲੋ ਦੁੱਧ, ਤੋਕੜ ਗੱਭਣ ਚੈੱਕ ਪਾਸ ਆ, ਮੁੱਲ ਪੰਤਾਲੀ ਹਜ਼ਾਰ ਰੁਪਈਆ ਵਾ। ਇੱਕ ਬਾਈ ਕੋਲੇ ਘਰ ਦੀ ਵਹਿੜ ਆ ਬਾਈ ਦੀ, ਉਹ ਸੂਈ ਨੂੰ ਹੋ ਗਿਆ ਉਹਨੂੰ ਸਮਾਂ ਸਤਾਈ ਅਠਾਈ ਦਿਨ ਆ ਕੇ ਬਾਈ ਕਹਿੰਦਾ ਬੱਚਾ ਸੀ ਮਰ ਗਿਆ। ਪਹਿਲੇ ਸੂਈ ਦੀ ਵੱਛੀ ਉਹਦੀ ਉਹ ਖੜੀ ਆ, ਤੁਸੀਂ ਵੇਖ ਸਕਦੇ ਹੋ ਜੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਣਾ ਵਾ। ਬਾਕੀ ਤੁਹਾਨੂੰ ਮੇਰਾ ਤਾਂ ਵੇਖ ਵੀ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਬਣੂਗੀ, ਤੁਹਾਨੂੰ ਇਹਦੀ ਚੁਆਈ ਦੀ ਵੀਡੀਓ ਤੁਹਾਨੂੰ ਵਿਖਾਈ ਦਿੰਦੇ। ਬਾਈ ਜਦੋਂ ਬੜਾ ਚੋਈ ਜਾਂਦਾ ਵਾ, ਤੁਹਾਨੂੰ ਇਹਨੂੰ ਕੱਟ ਕੇ ਦਿਖਾਵਾਂਗੇ ਆਪਾਂ ਨੇੜੋਂ ਜਾ ਕੇ। ਨਹੀਂ ਵੀਡੀਓ ਵੀਡੀਓ ਬਾਹਲੀ ਲੰਮੀ ਬਣ ਜੂ ਵੀਡੀਓ ਫਿਰ। ਚਲੋ ਕੋਈ ਗੱਲ ਨਹੀਂ, ਕਿਹੜਾ ਝੂਠ ਮਾਰਦੇ। ਬਾਕੀ ਜੇ ਦੋ ਟਾਈਮ ਚੋਈ, ਜਿਹਦੇ ਦੋ ਟਾਈਮ ਤੇ ਚੋਈ ਲੈਣੀਆਂ ਇਹ। ਮੈਂ ਵੀ ਥੋੜ੍ਹਾ ਜਾਣਾ, ਹਨੇਰਾ ਹੋ ਜਾਂਦਾ ਮੁੜ ਕੇ ਬਾਹਲਾ। ਜਿਹਦੇ ਪਸੰਦ ਆ ਬਾਈ ਨਾਲ ਗੱਲਬਾਤ ਕਰੀ, ਫਿਰ ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।